ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ GurjeetSinghShahpuria। ਅੱਗੇ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਆ। ਅੱਜ ਤੁਹਾਨੂੰ ਇੱਕ ਨਵੀਂ ਵੀਡੀਓ, ਤਿੰਨ ਗੱਲਾਂ ਤੁਸੀਂ ਪਹਿਲਾਂ ਯਾਦ ਰੱਖਣੀਆਂ ਤੇ ਸੱਤ ਗੱਲਾਂ ਬਾਅਦ ਚ। ਦਸ ਗੱਲਾਂ ਯਾਦ ਕਰਨਾ ਤੁਸੀਂ ਪੂਰੀ ਪੱਗ ਸਿੱਖ ਲਓਗੇ ਜੇ ਵੀਡੀਓ ਨੂੰ ਚੰਗੀ ਤਰ੍ਹਾਂ ਵੇਖੋਗੇ ਧਿਆਨ ਦੇ ਨਾਲ। ਸਿਰਫ ਤਿੰਨ ਵਾਰੀ ਵੀਡੀਓ ਵੇਖਣੀ, ਜ਼ਿਆਦਾ ਵਾਰੀ ਨਹੀਂ। ਪਹਿਲਾ ਤੇ ਦੂਜਾ ਪੱਲਾ, ਜਿਹੜੀਆਂ ਵਿਸਥਾਰ ਨਾਲ ਦਾਸ ਦੀ ਸਾਢੇ ਚਾਰ ਸਾਲ ਦੀ ਮਿਹਨਤ ਆ। ਆਜੋ ਆਪਾਂ ਹੁਣ ਪੂਣੀ ਸਿੱਖੀਏ, ਜ਼ਿਆਦਾ ਗੱਲਾਂ ਨਹੀਂ ਕਰਨੀਆਂ, ਟਾਈਮ ਥੋੜਾ ਹੈ। ਆਹ ਜਿਹੜੀ ਸੀਨ ਇਹਨੂੰ ਹਮੇਸ਼ਾ ਆਪਣੇ ਸੱਜੇ ਵਾਲੇ ਹੱਥ ਰੱਖਣਾ। ਜਿਹੜੀ ਸੀਨ ਹੈ ਇਹਨੂੰ ਹਮੇਸ਼ਾ ਜਿੱਧਰੋਂ ਆਪਾਂ ਵੀਰ ਨੂੰ ਫੜਾਈ ਆ, ਛੋਟੇ ਵੀਰ ਨੂੰ, ਉਧਰੋਂ ਵੀ ਸੱਜੇ ਹੱਥ, ਮੇਰੇ ਵੱਲੋਂ ਵੀ ਸੱਜੇ ਹੱਥ ਵਾਲੀ ਸੀਨ ਸੱਜੇ ਵਾਲੇ ਹੱਥ, ਕਿਉਂਕਿ ਜ਼ਿਆਦਾਤਰ ਵੀਰਾਂ ਦਾ ਇੱਥੇ ਲਾਸਟ ਪੱਲਾ ਆ ਕੇ ਘੁੰਮ ਜਾਂਦਾ ਤੁਹਾਡਾ। ਜਦੋਂ ਸੀਨ ਸੱਜੇ ਹੱਥ ਰੱਖਦੇ ਹੋ, ਕਦੀ ਵੀ ਤੁਹਾਡਾ ਲਾਸਟ ਪੱਲਾ ਨਹੀਂ ਘੁੰਮੇਗਾ। ਬੜੇ ਜਣਿਆਂ ਨੂੰ ਪ੍ਰੋਬਲਮ ਆਉਂਦੀ ਆ, ਹਨਾ। ਸੀਨ ਨੂੰ ਇਦਾਂ ਰੱਖ ਕੇ ਆਹ ਜਿਹੜਾ ਹੱਥ ਆ, ਸੱਜੇ ਹੱਥ ਨੂੰ ਅੱਗੇ ਲੈ ਜਾਣਾ ਇਦਾਂ, ਖੱਬਾ ਹੱਥ ਪਿੱਛੇ, ਸੱਜਾ ਹੱਥ ਅੱਗੇ, ਅੱਗੇ ਲੈ ਜਾਣਾ। ਦੋਵੇਂ ਹੱਥ ਬਰਾਬਰ ਤੇ ਖੋਲਣੇ ਇਦਾਂ ਪੂਣੀ ਦੇ, ਇਦਾਂ ਬਰਾਬਰ ਤੇ ਪੂਣੀ ਦੋਵੇਂ ਹੱਥ ਖੋਲਣੇ। ਕਈਆਂ ਨਾਲ ਪੱਲੇ ਵਿੱਚ ਕਰਨ ਦੀ ਤੁਹਾਨੂੰ ਬੜੀ ਪ੍ਰੋਬਲਮ ਆਉਂਦੀ ਆ, ਹਨਾ। ਦੋਵੇਂ ਪੱਲੇ ਇਦਾਂ ਖੋਲ ਕੇ ਪਹਿਲਾ ਪੱਲਾ ਵਿੱਚ, ਦੂਜਾ ਪੱਲਾ ਵਿੱਚ, ਦੋਵੇਂ ਪੱਲੇ ਵਿੱਚ ਲੈ ਜਾਣੇ, ਠੀਕ ਹੈ ਜੀ। ਦੋਵੇਂ ਪੱਲੇ ਵਿੱਚ ਲਾ ਕੇ ਇਹਨੂੰ ਰੋਲ ਕਰਨਾ ਦਸਤਾਰ ਨੂੰ ਇਦਾਂ ਪਿੱਛੇ ਨੂੰ। ਮੈਂ ਇਕੱਲੇ ਆਪਣੇ ਹੱਥ ਵਿਖਾ ਰਿਹਾ ਇਸ ਕਰਕੇ ਕਿ ਤੁਹਾਨੂੰ ਪਤਾ ਲੱਗ ਸਕੇ। ਹੁਣ ਤੁਸੀਂ ਮੇਰੇ ਅਗਲੇ ਪਾਸੇ ਜਦੋਂ ਆਏ ਨਾ ਫਰੰਟ ਤੇ, ਹਾਂ ਅੱਗੇ ਆਓ, ਤੁਹਾਨੂੰ ਦੱਸੀਏ ਇੱਥੋਂ। ਹਾਂ, ਇੱਥੋਂ ਦੋਵੇਂ ਪੱਲੇ ਵਿੱਚ ਕਰਕੇ, ਹਾਂ, ਖੱਬਾ ਹੱਥ ਪਿੱਛੇ, ਖੱਬਾ ਹੱਥ ਪਿੱਛੇ, ਲੈਫਟ ਹੱਥ ਪਿੱਛੇ, ਰਾਈਟ ਸੱਜਾ ਹੱਥ ਅੱਗੇ। ਇੱਥੋਂ ਇੱਕ ਤੇ ਦੋ, ਦੋ ਗਿੱਠਾਂ ਮਿਲਣੀਆਂ। ਮੈਂ ਕਿਵੇਂ ਪੱਗ ਵੱਟ ਵੱਟ ਪਾਉਂਦਾ ਪੂਣੀ ਨੂੰ, ਮੈਂ ਪੂਣੀ 'ਚ ਹੀ ਵੱਟ ਪਾ ਲਈ ਦੇ। ਇੱਕ, ਦੋ, ਠੀਕ ਹੈ ਜੀ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਠ ਵੱਟ ਪੈ ਗਈ ਆ ਵੇਖੋ। ਫੇਰ ਅੱਗੇ ਇਸੇ ਤਰੀਕੇ ਨਾਲ ਦਸਤਾਰ ਨੂੰ ਜ਼ਿਆਦਾ ਖਿੱਚ ਕੇ ਰੱਖਣਾ ਇਹਨੂੰ। ਫੇਰ ਸੱਜਾ ਹੱਥ ਅੱਗੇ, ਫੇਰ ਇੱਕ ਲੰਬੇ ਲੰਬੇ ਹੱਥ ਮਾਰਨੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਇੱਕ ਚੀਜ਼ ਤੁਹਾਨੂੰ ਹੋਰ ਨਾਲ ਨਾਲ ਦੱਸਦਾ ਵੀ ਜਿਹੜਾ ਆਹ ਵਾਲਾ ਪੱਲਾ ਨਾ ਇੱਧਰੋਂ ਜਿਹੜਾ ਸੱਜੇ ਵਾਲਾ, ਇਹਨੂੰ ਦੋ ਹੀ ਫੜਨੇ ਇੱਧਰੋਂ, ਇੱਕ ਤੇ ਦੋ। ਅੱਗੋਂ ਫਿਰ ਦੂਜੇ ਪੱਲੇ ਤੋਂ ਤਿੰਨ ਸ਼ੁਰੂ ਕਰ ਦੇਣੇ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਆ ਪੈ ਗਈ। ਮੈਂ ਇੱਦਾਂ ਵੱਟ ਪਾ ਲਵਾਂ, ਤੁਸੀਂ ਵੇਖ ਸਕਦੇ ਹੋ। ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਇਹ ਆਪਣੀ ਵੱਟਾਂ ਵਾਲੀ ਪੱਗ ਦੀ ਪੂਣੀ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਆ ਪੈ ਗਈ। ਆ ਹੁਣ ਅੱਠ ਵੱਟਾਂ ਵਾਲੀ ਪੂਣੀ ਹੋ ਗਈ ਆ। ਜਿਹੜਾ ਪੱਲਾ ਮੈਂ ਆਪਣੇ ਵੱਲੋਂ ਕੀਤਾ ਉਹ ਪੱਲਾ ਉੱਪਰ ਰੱਖਣਾ ਹੈ, ਐਦਾਂ ਰੱਖਣੀ ਦਸਤਾਰ। ਵੇਖੋ, ਮੈਂ ਦਸਤਾਰ ਤੋਂ ਰੱਖ ਕੇ ਦੱਸਾਂਗਾ ਐਦਾਂ। ਇਹ ਚੀਜ਼ਾਂ ਦਾ ਧਿਆਨ ਰੱਖੋਗੇ ਨਾ ਤੁਸੀਂ, ਸਮਝ ਲਓ ਵੀ ਤੁਸੀਂ ਦਸਤਾਰ ਸਿੱਖ ਲਈ ਸਿਰਫ ਦਸਾਂ ਮਿੰਟਾਂ 'ਚ। ਆਜੋ ਹੁਣ ਆਪਾਂ ਦਸਤਾਰ ਸਜਾਈਏ।